ਹੈਲੋ, ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਅੱਜ ਆਪਾਂ ਹੁਣ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਆ ਨਾ ਮੇਰੇ ਸਾਰੇ ਭੈਣ ਭਰਾ ਮਿੱਤਰੋ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਬਾਕੀ ਮਿੱਤਰੋ, ਆਪਾਂ ਤੜਕੇ ਦਾ ਅੱਜ ਵਲੌਗ ਸਟਾਰਟ ਕੀਤਾ ਨਹੀਂ ਹੈਗਾ, ਆਥਣੇ ਕਰਨ ਲੱਗੇ ਆ। ਹੁਣ ਆਪਾਂ ਜਾਣੀ ਕਿ ਫਤਿਹਗੜ੍ਹ ਸਾਹਿਬ ਦੀ ਤਿਆਰੀ ਸ਼ੁਰੂ ਕਰ ਲਈ। ਹੁਣ ਆਪਾਂ ਚੱਲਦੇ ਆਂ ਟਰਾਲੀ ਪਾਉਣ, ਇਹਨੂੰ ਕਰਦੇ ਆਂ ਸਟਾਰਟ, ਫਿਰ ਆ ਕੇ ਆਪਾਂ ਟਰਾਲੀ ਤੇ ਆਪਣੀ ਤੇ ਪੱਲੀਆਂ ਪੁੱਲੀਆਂ ਲਾਉਂਦੇ ਆਂ, ਕਰਦੇ ਆਂ ਤਿਆਰੀ। ਬਾਕੀ ਆ ਜਿਹੜੇ ਦੋ ਬੰਦਿਆਂ ਨੇ ਆਪਣੇ ਨਾਲ ਜਾਣਾ, ਮੇਨ ਬੰਦੇ ਆਏ ਨੇ। ਇਹ ਆ ਤਾਂ ਮਿੱਤਰੋ ਕੱਲ੍ਹ ਆਥਣੇ ਗਿਆ ਸੀ, ਕੱਲ੍ਹ ਫਿਰ ਆਪਾਂ ਆਥਣੇ ਵਲੌਗ ਬਣਾਇਆ ਨਹੀਂ ਤਾਂ ਕਰਕੇ। ਬਾਕੀ ਮਿਲ ਲਓ ਇਹਨਾਂ ਨੂੰ, ਇਹ ਚੱਲਣਗੇ ਆਪਣੇ ਨਾਲ। ਤੂੰ ਵੀ ਬੁਲਾ ਦੇ ਭਾਈ। ਹਾਂ, ਹਲੇ ਮਿੱਤਰੋ ਕੈਮਰੇ ਤੋਂ ਸੰਗਦੇ ਨੇ ਇਹ। ਹੁਣ ਆਪਾਂ ਇਹਨੂੰ ਕਰਦੇ ਆਂ ਸਟਾਰਟ, ਚੱਲਦੇ ਆਂ। ਉਹ ਟਰਾਲੀ 'ਚ ਨਾ ਤੜਕੇ ਦੇ ਦੋ ਪਏ ਤੀ ਪੈਪ ਜੇ, ਤਾਂ ਕਰਕੇ ਅਸੀਂ ਉਹ ਲੈ ਕੇ ਨਹੀਂ ਆਂਦੀ ਉਹ ਕਰਕੇ। ਹੁਣ ਉਹ ਆ ਗਏ, ਉਹਨਾਂ ਦੇ ਪੈਪ ਲਾਉਣੇ ਆ, ਪੈਪ ਲਾ ਕੇ ਚੱਲਦੇ ਆ ਫਿਰ, ਦਿਖਾਉਣਾ ਤੁਹਾਨੂੰ ਅੱਗੇ। ਮਿੱਤਰੋ ਖੋਲਦੇ ਆ ਗੇਟ, ਕੱਢ ਲਿਆ ਟਰੈਕਟਰ ਬਾਹਰ, ਹੁਣ ਚੱਲਦੇ ਆ ਇਹਨੂੰ ਲੈ ਕੇ, ਟਰਾਲੀ ਪਾ ਕੇ ਲੈ ਕੇ ਆਉਣੇ ਆ, ਪਹਿਲਾਂ ਤੁਹਾਨੂੰ ਦਿਖਾਉਣਾ। ਕਰੋ ਚੈੱਕ ਮਿੱਤਰੋ, ਕੱਢ ਲਿਆ, ਪਾ ਕੇ ਲੈ ਕੇ ਆਉਣੇ ਆ ਟਰਾਲੀ। ਹੋਰ ਜਾਂ ਸਾਨੂੰ ਆਇਆ ਨਾ ਵੀ ਟਰਾਲੀ ਤੇ ਚੱਲ ਰਾਤ ਨੂੰ ਪੱਲੀਆਂ ਪੁੱਲੀਆਂ ਲਾ ਕੇ ਰੱਖ ਲਾਂਗੇ ਵੀ ਫਿਰ ਕੱਲ੍ਹ ਨੂੰ ਸਾਨੂੰ ਕੰਮ ਆ। ਚਲੋ ਹੁਣ ਆਪਣੇ ਟਰਾਲੀ ਖੜੀ ਆ ਚਾਚੇ ਕੇ ਘਰੇ, ਉੱਥੋਂ ਪਾ ਕੇ ਲੈ ਕੇ ਆਉਣੇ ਆ। ਉਹਦੇ ਬੈੱਡ ਲੱਗਿਆ ਹੋਇਆ ਮਿੱਤਰੋ, ਮੈਂ ਕਿਹਾ ਚੱਲ ਤਾਂ ਕਰਕੇ ਉਹ ਟਰਾਲੀ ਪਾ ਲਿਆਉਣੇ ਆ, ਉਹਦਾ ਸੌਖਾ ਵੀ ਨਹੀਂ ਆਪਾਂ ਨੂੰ ਆਪਣੇ ਵਾਲੀ ਤੇ ਬੈੱਡ ਲਾਉਣਾ ਪੈਂਦਾ। ਇੱਕ ਆਪਣੇ ਵਾਲੀ ਟਰਾਲੀ ਨਾ ਉਹਨਾਂ ਦੇ ਉਹ ਕਰੀ ਖੜੀ ਆ ਉੱਥੇ। ਮਿੱਤਰੋ ਕਰੋ ਚੈੱਕ, ਪਹਿਲਾਂ ਤਾਂ ਟਰਾਲੀ ਇਹਨਾਂ ਦੇ ਉਰੇ ਘਰੇ ਖੜੀ ਸੀ, ਹੁਣ ਆਪਾਂ ਚੱਲਦੇ ਆ ਮੋਟਰ ਤੇ। ਉਹ ਜਿਹੜੇ ਬੋਰ ਕਰਨ ਵਾਲੇ ਸੀ ਉਹ ਮੋਟਰ ਤੇ ਪਾ ਕੇ ਲੈ ਗਏ, ਹੁਣ ਆਪਾਂ ਮੋਟਰ ਤੋਂ ਪਾ ਕੇ ਲੈ ਕੇ ਆਉਣੇ ਆ ਟਰਾਲੀ। ਚੱਲਦੇ ਆ, ਤੁਹਾਨੂੰ ਅੱਗੇ ਖੇਤ ਚੱਲ ਕੇ ਫਿਰ ਦਿਖਾਉਣਾ। ਹੋਰ ਵੱਜਦਾ ਸਾਨੂੰ ਆਥਣ ਦੇ 5 ਹੀ ਗਏ, ਚੱਲ ਫਿਰ ਵੀ ਅਸੀਂ ਕਿਹਾ ਵੀ ਚੱਲ ਟਰਾਲੀ ਤਿਆਰ ਕਰ ਲੈਣਾ ਵੀ ਇੱਕ ਕੱਲ੍ਹ ਨੂੰ ਮੈਨੂੰ ਇੱਕ ਦੋ ਹੋਰ ਕੰਮ ਨੇ ਵੀ। ਫਿਰ ਆਪਾਂ ਮਿੱਤਰੋ 23 ਤਰੀਕ ਨੂੰ ਆਪਾਂ ਸਭਾ ਤੇ ਜਾਣੀ ਕਿ 23 ਤਰੀਕ ਨੂੰ ਚੱਲਾਂਗੇ। ਮਿੱਤਰੋ ਕਰੋ ਚੈੱਕ, ਆਹ ਟਰਾਲੀ ਲੈ ਕੇ ਜਾਣੀ ਆ ਆਪਾਂ ਆਪਣੇ ਵਾਲੀ ਤੇ ਇਹਨਾਂ ਦੇ ਘਰੇ ਖੜੀ ਆ ਵੀ ਇਹਨੂੰ ਬੈੱਡ ਲੱਗਿਆ ਹੋਇਆ। ਹੁਣ ਇਹ ਆਪਾਂ ਆ ਗਏ ਇੱਥੇ, ਇਹਨੂੰ ਕੱਢਦੇ ਆ ਬਾਹਰ, ਫਿਰ ਆਪਣੇ ਵਾਲੇ ਮਗਰ ਪਾ ਕੇ ਲੈ ਕੇ ਚੱਲਦੇ ਆ। ਕੱਢ ਲਾਂ ਉਹਨੂੰ ਬਾਹਰ, ਤੁਹਾਨੂੰ ਫਿਰ ਦਿਖਾਉਣਾ ਹੋਰ। ਉਹ ਐਂ ਆ ਵੀ ਨਾਲੇ ਤਾਂ ਟਰਾਲੀ ਦੇ ਥੋੜੇ ਜਿਹੇ ਟਾਇਰ ਟੂਰ ਵਧੀਆ ਨੇ, ਨਾਲੇ ਉਹ ਰੰਗ ਰੁੰਗ ਕਰਿਆ ਹੋਇਆ। ਚਲੋ ਚੱਲਦੇ ਆ, ਉਹਨੂੰ ਕੱਢਦਾ ਫਿਰ ਦਿਖਾਉਣਾ। ਮਿੱਤਰੋ ਕਰੋ ਚੈੱਕ, ਇਹ ਖੜਾ ਆਪਣਾ 55। ਹੁਣ ਇਹਨੂੰ ਕਰਦਾ ਗਾਹਾਂ, ਕੱਢਦੇ ਆ ਤੇ ਮਗਰੋਂ ਟਰਾਲੀ ਤੁਹਾਨੂੰ ਦਿਖਾਉਣਾ ਫਿਰ।
ਵਲੌਗ ਜੇ ਜਦੀ ਡਿਲੀਟ ਕਰ ਦਿੰਦੇ ਹੋ।
ਵਲੌਗ ਤਾਂ ਕਰ ਦੇਣਾ, ਇਕੱਲੀਆਂ ਰੀਲਾਂ ਰਹਿ ਜਾਂਦੀਆਂ ਨੇ। ਇਕੱਲੀਆਂ ਰੀਲਾਂ ਦੀ ਚੱਕਰ ਪੈਂਦਾ ਹੁੰਦਾ ਬਸ, ਇਕੱਲੀਆਂ ਰੀਲਾਂ ਹੀ ਹੁੰਦੀਆਂ ਨੇ ਫੋਨ 'ਚ।
ਇਹਦਾ ਕਹਿੰਦੇ ਵੀਡੀਓ ਨਾ ਥਕਾਏ ਪਏ ਨੇ ਵਿਚਾਰੇ ਇਹ।
ਇਹ ਬਹੁਤ ਭੈੜੀ ਬਿਮਾਰੀ ਆ, ਬਾਹਲੀ ਭੈੜੀ ਬਿਮਾਰੀ ਆ।
ਆ ਵੀ ਭਰਾਵੋ, ਆਪਾਂ ਟਰਾਲੀ ਕਰ ਲਈ ਖਾਲੀ, ਕਰੋ ਚੈੱਕ, ਪੈਪ ਲਾ ਲਏ। ਹੁਣ ਕੱਢਦੇ ਆ ਇਹਨੂੰ, ਟਰਾਲੀ ਨੂੰ ਪਾ ਕੇ ਲੈ ਕੇ ਚੱਲਦੇ ਆ, ਫਿਰ ਧੋਣੀ ਵੀ ਆ ਯਾਰ ਹੋਰ। ਹਲੇ ਸਾਨੂੰ ਸਮਝ ਲਓ ਰਾਤ ਦੇ 9-10 ਵੱਜ ਜਾਣਗੇ ਇਹਨੂੰ ਤਿਆਰ ਕਰਦਿਆਂ ਨੂੰ। ਬਾਕੀ ਹੁਣ ਤੁਹਾਨੂੰ 55 ਦੀ ਵੀ ਸੈਲਫ ਚੈੱਕ ਕਰਾ ਦਿੰਦੇ ਆ। ਇਹਦਾ ਸਕੂਟਰ ਗੇਅਰ ਜਾ ਆਹ, ਇਹਦਾ ਗੇਅਰ ਦਾ ਮਿੱਤਰੋ ਸਭ ਤੋਂ ਬੜਾ ਭੈੜਾ ਦੇਖਿਓ। ਹੁਣ ਤਾਂ ਮਾਡਲਾਂ 'ਚ ਬਦਲਤਾ ਜਿਹੜਾ ਆਹ ਹਾਲ ਹੈ। ਇਹ ਤਿੰਨ ਚਾਰ ਵਾਰੀ ਬੰਦਾ ਸਾਲਾ ਹਾਈ ਲੋ ਨਿਊਟਰਲ ਕਰੂਗਾ ਇਹਨੂੰ। ਨਹੀਂ ਕੇਰਾ ਬੰਦਾ ਉਹਦਾ ਕਰਕੇ ਉਹ ਕਰ ਲੈਂਦਾ। ਕਿੱਥੇ ਹੁੰਦਾ ਸਾਲਾ ਇਹ? ਹੋ ਗਿਆ, ਹੋ ਗਿਆ। ਹੋਰ ਇਹ ਬਹੁਤ ਬੜੀ ਭੈੜ ਆ ਇਹ ਚ। ਭੋਗ ਲੈ ਲਾ।
ਲਓ ਮਿੱਤਰੋ, ਆਪਾਂ ਪਾ ਲਈ ਹੁਣ ਟਰਾਲੀ। ਕਰੋ ਝੋਟੇ ਦੀ ਚੈੱਕ, ਲੁੱਕ ਚੈੱਕ ਕਰੋ ਬਾਈ। champion ਕਹਿੰਦੇ ਨੇ। ਮਿੱਤਰੋ, ਟਰਾਲੀ ਆਪਾਂ ਅੱਡੀ ਕੇ ਲੈ ਕੇ ਜਾਣੀ ਆ।
ਮਿੱਤਰੋ, ਚੱਲਦੇ ਆ ਪਿੰਡ ਨੂੰ। ਉਹ ਸਾਨੂੰ ਹਨੇਰੀ ਜਾਣਾ ਟਰਾਲੀ ਤਿਆਰ ਕਰਦੇ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਚਲੋ ਬਾਕੀ ਬੰਨੇ ਬੰਨੇ ਤਾਂ ਲਾਵਾਂਗੇ ਮਿੱਤਰੋ ਅੱਜ ਰਾਤ ਨੂੰ ਇਹਦੇ, ਜਾਣੀ ਕਿ ਪੱਲੜ ਪੁੱਲੜ ਪਾ ਕੇ ਪੈਣਾ। ਹੁਣ ਮੈਂ ਘਰੇ ਚੱਲਦਾ, ਤੁਹਾਨੂੰ ਘਰੇ ਚੱਲ ਕੇ ਸਿੱਧੇ ਹੀ ਮਿਲਦਾ। ਬਾਕੀ ਆਹ ਦੇਖੋ ਕਟੜਾ ਹਾਈਵੇ, ਜਿਹੜਾ ਮੈਂ ਤੁਹਾਨੂੰ ਉਦੋਂ ਜਿੱਦੇ ਸਪਰੇਅ ਕਰਦਾ ਸੀ ਦੂਰੋਂ ਦਿਖਾਉਂਦਾ ਸੀ, ਜਿਹੜਾ ਪਹਿਲੀ ਪੱਟਣ ਲੱਗ ਗਏ। ਮਿੱਤਰੋ, ਆ ਗਏ ਪਿੰਡ, ਹੁਣ ਚੱਲਦੇ ਆ ਘਰ ਨੂੰ। ਘਰੇ ਚੱਲ ਕੇ ਕਰਦੇ ਆ ਸਟਾਰਟ ਕੰਮ। ਇਹ ਆਪਣੇ ਬਾਲੇ ਵਾਲੇ ਮੋੜ ਤੇ ਆ, ਅੰਦਰ ਦੀ ਚੱਲਦੇ ਆ, ਬਾਹਰ ਦੀ ਟਰਾਲੀ ਪਈ ਹੋਈ ਆ। ਚਲੋ ਆ ਗਏ ਮਿੱਤਰੋ ਫਾਈਨਲੀ ਘਰੇ। ਹੋਰ ਮਸੇ ਹੀ ਲੈ ਕੇ ਆਂਦੀ ਆ, ਤੜਕੇ ਦੀ ਟਰਾਲੀ ਦੀਆਂ ਰੈਆਂ ਚੱਲਦੀਆਂ ਨੇ ਸਾਡੀਆਂ, ਹੁਣ ਆਈ ਆ ਵਿਚਾਰੀ ਘਰੇ। ਚਲੋ ਲਾਉਣਾ ਹੁਣ ਇਹਨੂੰ ਅੰਦਰ, ਦਿਖਾਉਣਾ ਤੁਹਾਨੂੰ। ਮਿੱਤਰੋ, ਕਰੋ ਚੈੱਕ, ਟਰਾਲੀ ਅੰਦਰ ਲਾਉਣ ਸਾਰ ਕਰ ਲੀਆਂ ਸਫਾਈਆਂ ਸ਼ੁਰੂ। ਸਭ ਤੋਂ ਪਹਿਲਾਂ ਆਪਣਾ ਰੜਕਾ ਫੇਰਨ ਦੀ ਤਿਆਰੀ ਕਰਤੀ ਸ਼ੁਰੂ। ਇਹਨਾਂ ਨੂੰ ਮੈਂ ਮੋਟਰਸਾਈਕਲ ਲੈਣ ਭੇਜਿਆ, ਆਪਾਂ ਟਰਾਲੀ ਲੈਣ ਗਏ ਸੀ, ਉੱਥੇ ਮੈਂ ਮੋਟਰਸਾਈਕਲ ਖੜਾਇਆ ਸੀ। ਚਲੋ ਹੁਣ ਇਹ ਮਾੜਾ ਜਿਹਾ ਮਿੱਟੀ ਕੱਢ ਕੇ ਫਿਰ ਇਹਤੇ ਪਾਣੀ ਮਾਰਦੇ ਆ। ਮੈਂ ਕਿਹਾ ਮਾੜਾ ਜਿਹਾ ਪਹਿਲਾਂ ਰੜਕਾ ਜਾਣ ਕੇ ਮਰਵਾ ਲਿਆ, ਮੈਂ ਕਹਿੰਦਾ ਮਿੱਟੀ ਸਾਰੀ ਵਿਹੜੇ 'ਚ ਖਿੰਡੂ, ਚੱਲ ਹੁਣ ਮੋਟੀ ਮੋਟੀ ਧੋ ਦਾਂਗੇ ਹਨਾ। ਬਾਕੀ ਦੇਖਦਾ ਕੀ ਪਤਾ ਉਰੀ ਧੋਈਏ, ਕੀ ਪਤਾ ਉੱਥੇ ਬਾਹਰ ਕੱਢ ਕੇ ਧੋਈਏ। ਅੰਦਰ ਹੀ ਲਾ ਦੇ ਰੋਸ਼ਨੇ ਨੂੰ, ਉਹ ਸਾਹਮਣੇ ਬਰਾਂਡੇ 'ਚ ਹੀ ਵਾੜ ਦੇ। ਚਲੋ ਦੇਖਦੇ ਆ ਕੀ ਕਰਦੇ ਆ, ਤੁਹਾਨੂੰ ਦਿਖਾਉਣਾ ਵੀ ਉੱਥੇ ਖੜਾ ਕੇ ਧੋਨੇ ਆ ਜਾਂ ਮਿੱਤਰੋ ਉਰੀ ਧੋਨੇ ਆ। ਅੱਜ ਇਹਨੂੰ ਪੂਰਾ ਰੈਡੀ ਕਰਦੇ ਆ, ਤੁਹਾਨੂੰ ਦੱਸਿਆ ਮੈਂ, ਰੈਡੀ ਕਰਕੇ ਫਿਰ ਆਪਣਾ ਕੱਲਾ ਟਰੈਕਟਰ ਹੈ ਜੋ, ਉਹਨੂੰ ਮਗਰੋਂ ਕਰਾਂਗੇ।
ਮਿੱਤਰੋ, ਆਪਾਂ ਲੱਗ ਗਏ ਟਰਾਲੀ ਧੋਣ।
ਮਿੱਤਰੋ, ਲੱਗੇ ਹੋਇਆ ਟਰਾਲੀ ਧੋਣ, ਆਉਣ ਸਾਰ ਹੀ ਕੰਮ ਲੱਗ ਗਏ ਤੇ ਰਾਤ ਨੂੰ ਦੱਸਿਆ ਕਰਕੇ ਮੈਂ ਕਿਹਾ ਪਾਣੀ ਮਾਰ ਦਈਏ, ਪਾਣੀ ਮਾਰ ਕੇ ਪੱਲੀ ਪੁੱਲੀ ਫੇਰ ਪਾਵਾਂਗੇ।
ਇਹ ਤੋਂ ਬਾਅਦ ਚ ਮਿੱਤਰੋ ਪੱਲੀ ਪਾਉਂਦੇ ਆ ਤਰਪਾਲ ਉੱਤੇ।
ਮਿੱਤਰੋ, ਕਰੋ ਚੈੱਕ ਟਰਾਲੀ ਆਪਾਂ ਕੇਰਾਂ ਪਾਣੀ ਪੂਣੀ ਨਾਲ ਧੋਤੀ ਸਮਾਰ ਕੇ, ਕਰ ਲੋ ਚੈੱਕ, ਸਾਰੀ ਕਰ ਲਈ ਸਾਫ਼ ਹਨਾ ਜਮਾਂ, ਬਾਬਾ ਜੀ ਦੀ ਕਿਰਪਾ ਨਾਲ। ਬਾਕੀ ਹਨਾ ਚੋਰ ਹਲੇ ਆਪਣਾ ਤੇਲ ਪਿਆ ਨਹੀਂ, ਮੈਂ ਕਹਿੰਦਾ ਜੇ ਵਾਹਿਗੁਰੂ ਕਰਦੇ ਕਿਰਪਾ। ਕਣੀਆਂ ਤਾਂ ਮਿੱਤਰੋ ਮਾੜੀਆਂ ਮਾੜੀਆਂ ਪੈਣ ਲੱਗ ਗਈਆਂ, 1 ਮਿੰਟ 'ਚ ਸਾਰੇ ਕੰਮ ਨਿਬੜ ਜਾਣਗੇ ਆਪਣੇ। ਬਾਕੀ ਚਲੋ ਦੇਖਦੇ ਆ ਨਾ ਕੀ ਹੁੰਦਾ ਰਾਤ ਨੂੰ, ਇਹਨੂੰ ਆਪਾਂ ਅੰਦਰ ਕਰਕੇ ਬਾਕੀ ਦੇਖਦਾ ਜਿਵੇਂ ਵੀ ਹੁੰਦਾ, ਜੇ ਕਰੂੰਗਾ ਰੈਡੀ ਤੁਹਾਨੂੰ ਦੱਸੂੰਗਾ। ਬਾਕੀ ਕੇਰਾਂ ਆਪਾਂ ਮਿੱਤਰੋ ਐਨ ਚਮਕਾਤੀ, ਜਮਾਂ ਸਾਫ਼ ਕਰਤੀ। ਬਾਕੀ ਆਪਣੇ ਬੰਦੇ ਆ ਫਿਰਦੇ ਨੇ। ਹੁਣ ਜਿਹੜਾ ਗਾਹਾਂ ਪ੍ਰੋਸੀਜਰ ਜਿਵੇਂ ਤੁਹਾਨੂੰ ਕਰਦੇ ਆ, ਤੁਹਾਨੂੰ ਕਰਾਉਣਾ ਚੈੱਕ ਹਨਾ। ਚਲੋ ਮਿੱਤਰੋ, ਕਰੋ ਚੈੱਕ, ਆਪਾਂ ਨਾ ਟਰਾਲੀ ਤਾਂ ਸਾਰੀ ਆ ਦੇਖੋ, ਕਰੋ ਚੈੱਕ, ਸਾਰੀ ਅੰਦਰੋਂ ਧੋਤੀ ਤੀ। ਉਦੋਂ ਮਗਰੋਂ ਨਾ ਆ ਗਈਆਂ ਕਣੀਆਂ, ਜਾਂ ਕਣੀਆਂ ਆ ਗਈਆਂ ਤੁਹਾਨੂੰ ਪਤਾ ਫਿਰ ਫੇਰ ਗਿੱਲੀ ਹੋ ਗਈ। ਤਾਂ ਕਰਕੇ ਜਿਵੇਂ ਆਪਣਾ ਪਹਿਲਾ ਪਲਾਨ ਸੀ ਨਾ ਵੀ ਆਪਾਂ ਇਹਤੇ ਪੱਲੀ ਪੁੱਲੀ ਪਾ ਕੇ ਇਹਦਾ ਆਪਦਾ ਸਾਰਾ ਕੰਮ ਰੈਡੀ ਕਰ ਲਾਂਗੇ, ਤਾਂ ਕਰਕੇ ਫਿਰ ਮਿੱਤਰੋ ਆਪਾਂ ਮੀਂਹ ਪੈ ਕਣੀਆਂ, ਦੇਖੋ ਵਿਹੜਾ ਵੀ ਗਿੱਲਾ ਹੋਇਆ ਪਿਆ ਹਲਕਾ ਹਲਕਾ ਜਿਹਾ, ਹੁਣ ਤਾਂ ਚਲੋ ਸੁੱਕ ਗਿਆ ਨਾ ਥੋੜ੍ਹਾ ਜਿਹਾ। ਬਾਕੀ ਤੇਲ ਪੈਂਦੀ ਤੀ ਕੁਛ, ਤਾਂ ਕਰਕੇ ਮੈਂ ਟਰਾਲੀ ਮੈਂ ਕਿਹਾ ਚਲੋ ਹੁਣ ਤੜਕੇ ਕਰਾਂਗੇ, ਜਿਵੇਂ ਹੋਊਗਾ ਦੇਖਾਂਗੇ ਹਨਾ। ਊਂ ਤੜਕੇ ਮਿੱਤਰੋ ਮਾੜੀ ਜਿਹੀ ਤੇ ਤਾਂ ਵੈਲਡਿੰਗ ਕਰਾ ਕੇ ਟੋਪੀ ਬਣਾ ਕੇ ਪਾ ਲਾਂਗੇ। ਬਾਕੀ ਆਪਣੇ ਟਰੈਕਟਰ ਦਾ ਇਹ ਤਾਂ ਤੁਹਾਨੂੰ ਮੈਂ ਦਿਖਾਈ ਆ, ਸਾਰਾ ਤਿਆਰ ਆ ਹਨਾ। ਤਿਆਰ ਵੀ ਕਾਹਦਾ ਮਿੱਤਰੋ, ਆਪਾਂ ਤੁਹਾਨੂੰ ਪਤਾ ਫੋਟੋ ਫੋਟੋ ਇਹਦੇ ਮਗਰ ਲਵਾਉਣੀ ਦੀ। ਹੁਣ ਆਪਾਂ ਫਤਿਹਗੜ੍ਹ ਸਾਹਿਬ ਤੋਂ ਜਿਵੇਂ ਆਪਣਾ ਖੰਨਾ ਨਿਕਲ ਕੇ ਰਾਹ 'ਚ ਲਵਾਵਾਂਗੇ, ਆਪਾਂ ਇੱਕ ਬਾਈ ਨਾਲ ਗੱਲ ਕਰੀ ਆ। ਬਾਕੀ ਤੁਹਾਨੂੰ ਹੋਰ ਦੱਸ ਦੇਣਾ, ਜਿਹੜੀ ਨਾ ਆਪਣੀ ਇਹਦੇ ਆਹ ਪਲੇਟ ਆ, ਜਿੱਥੇ ਆਹ ਆਪਣਾ ਗੋਤ ਲਿਖਿਆ ਹੋਇਆ ਰੰਗੀ, ਇਹ ਆਪਣੀ ਮਿੱਤਰੋ ਪਲੇਟ ਇਹਦੀ ਬਣਾਈ ਹੋਈ ਆ। ਉਹ ਪਲੇਟ ਇਹਦੀ ਆਪਾਂ ਕੱਲ੍ਹ ਨੂੰ ਕੱਸ ਦਾਂਗੇ ਘਰੀਂ, ਇਹ ਆਪਣਾ ਰੈਡੀ ਹੋ ਜੂ। ਇਹਦੇ ਆਹ ਲਾਈਟਾਂ ਇਹ ਦੋ ਹੀ ਆਪਣੀਆਂ ਇਹ ਕਾਲੀਆਂ ਕਰਾ ਦੇਣੀਆਂ ਨੇ। ਬਾਕੀ ਆਪਣੇ ਆਈਡੀਆਂ ਊਡੀਆਂ ਨੇ ਜਿਹੜੀਆਂ ਉਹ ਆਪਣੇ ਪਹਿਲਾਂ ਲਿਖੀ ਹੋਈ ਆ ਇੱਕ, ਜਾਣੀ ਕਿ ਆਪਣਾ YouTube ਦਾ ਆਪਾਂ ਇਹਤੇ ਲੋਗੋ ਲਵਾ ਕੇ ਆਪਣੀ ਉਹ ਆਈਡੀ ਲਿਖਾਉਣੀ ਆ। ਉਹ ਆਪਾਂ ਜਿਵੇਂ ਜਾਂ ਆਪਾਂ 23 ਤਰੀਕ ਨੂੰ ਆਪਣਾ ਫਤਿਹਗੜ੍ਹ ਸਾਹਿਬ ਜਾਵਾਂਗੇ ਨਾ, ਜਾਣ ਲੱਗੇ ਆਪਾਂ ਆਪਣਾ ਰਾਹ 'ਚ ਲਿਖਾ ਕੇ ਲੈ ਕੇ ਵਗ ਜਾਂਗੇ। ਤੇ ਤਾਂ ਹੀ ਮਿੱਤਰੋ ਮੈਂ ਟਰਾਲੀ ਨਹੀਂ ਤਿਆਰ ਕਰੀ, ਮੈਂ ਤੁਹਾਨੂੰ ਦੱਸਿਆ ਵੀ ਕਣੀਆਂ ਕਰਕੇ। ਬਾਕੀ ਇਹਦੇ ਆਪਣਾ ਫੋਟੋ ਭਰਾ ਦੱਸਿਓ ਨਾ ਵੀ ਆਪਾਂ ਕਿਹੜੀ ਲਵਾਈਏ, ਫਿਰ ਉਹ ਆਪਾਂ ਦੇਖਾਂਗੇ ਹਨਾ। ਬਾਕੀ ਟਰਾਲੀ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਹੁਣ ਬਾਕੀ ਤਾਂ ਸਾਡੀ ਮਿੱਤਰੋ ਸਾਰੀ ਤਿਆਰੀ ਆ, ਬਸ ਇਹਨੂੰ ਉੱਤੋਂ ਢੱਕਣ ਨੂੰ 10 ਮਿੰਟ ਲਾਉਣੇ ਨੇ, ਉਹ ਆਪਾਂ ਕਰਕੇ। ਬਾਕੀ ਇਹਦੇ ਵਿੱਚ ਤੁਹਾਨੂੰ ਹੋਰ ਦੱਸ ਦੇਣਾ, ਆਪਾਂ ਐਤਕੀ ਜਿਵੇਂ ਅੱਗੇ ਨਾ ਆਪਾਂ ਇਹਦੇ ਪਰਾਲੀ ਰੱਖ ਕੇ ਲੈ ਕੇ ਜਾਂਦੇ ਹੁੰਦੇ ਆ ਸੈਂਟ ਆ ਗੱਭੇ, ਐਤਕੀ ਮਿੱਤਰੋ ਇਹ 'ਚ ਆਪਾਂ ਪਰਾਲੀ ਨਹੀਂ ਰੱਖ ਕੇ ਲੈ ਕੇ ਜਾਂਦੇ, ਇਹ 'ਚ ਰੱਖ ਕੇ ਲੈ ਕੇ ਚੱਲਾਂਗੇ ਇਕੱਲੇ ਆਪਾਂ ਗੱਦੇ। ਜਿਵੇਂ ਪਰਾਲੀ ਨਾ ਯਾਰ ਉਦੋਂ ਮਗਰੋਂ ਕੱਪੜਿਆਂ 'ਚ ਕੰਡ ਕੁੰਡ ਲਾਉਣ ਲੱਗ ਜਾਂਦੀ ਆ, ਨਾਲੇ ਹਨਾ ਜਿਵੇਂ ਹੇਠਾਂ ਤੋਂ ਪੱਲੀ ਇਕੱਠੀ ਹੋ ਜਾਂਦੀ ਆ, ਫਿਰ ਉਹ ਪਰਾਲੀ ਦੀ ਨਾਲ ਰਲੀ ਜਾਂਦੀ ਆ। ਇਹ ਗੱਲ ਦਾ ਮਾਰਾ ਮੈਂ ਇਹ 'ਚ ਹੁਣ ਜਿਵੇਂ ਪਰਾਲੀ ਨਹੀਂ ਰੱਖਦਾ, ਇਹਨੂੰ ਆਪਦਾ ਗੱਦੇ ਰੱਖ ਕੇ ਹੀ ਲੈ ਕੇ ਚੱਲਾਂਗੇ। ਮਿੱਤਰੋ ਆਪਾਂ ਜਾਣ ਵਾਲੇ ਜਾਣੇ ਤਾਂ ਹੈਗੇ ਚਾਰ ਚਾਰ ਜਣੇ, ਆਪਾਂ ਆਰਾਮ ਨਾਲ ਇਹਤੇ ਗੱਦਿਆਂ ਤੇ ਪੈ ਜਾਇਆ ਕਰਾਂਗੇ ਤਾਂ ਕਰਕੇ। ਬਾਕੀ ਊਂ ਐ ਸਾਰੀ ਚਮਕਾਤੀ, ਇਹ ਤੁਹਾਨੂੰ ਦਿਖਾਈ ਆ। ਚਲੋ ਹੁਣ ਕਰਦੇ ਆਂ ਬਲੌਗ ਨੂੰ ਐਂਡ। ਉਮੀਦ ਅੱਜ ਦਾ ਬਲੌਗ ਸਾਰੇ ਭੈਣ ਤੇ ਭਰਾਵਾਂ ਨੂੰ ਹਨਾ ਪਸੰਦ ਆਇਆ ਹੋਊ। ਜੇ ਪਸੰਦ ਆਇਆ ਹੋਊ ਤਾਂ ਲਾਈਕ, ਵੀਡੀਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਪਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਨਾਲ। ਠੀਕ ਆ ਮਿੱਤਰੋ, ਸਾਰੇ ਭਰਾਵਾਂ ਦਾ ਧੰਨਵਾਦ ਆਪਣਾ ਬਲੌਗ ਦੇਖਣ ਲਈ। ਬਾਕੀ ਕੱਲ੍ਹ ਨੂੰ ਆਪਾਂ ਇਹਦੀ ਕਰਦੇ ਆਂ ਤਿਆਰੀ ਸਾਰੀ ਫੁੱਲ। ਕੱਲ੍ਹ ਨੂੰ ਜਾਣੀ ਕਿ ਆਪਣਾ ਦਾ ਫੁੱਲ ਸਾਰਾ, ਜਿਵੇਂ ਟਰਾਲੀ ਤਿਆਰੀ ਦਾ ਨਾਲੇ ਇਹਦਾ ਫੁੱਲ ਜਾਣੀ ਕਿ ਆਪਾਂ ਬਲੌਗ ਪਾ ਦਾਂਗੇ। ਫਿਰ ਆਪਾਂ 23 ਤਰੀਕ ਨੂੰ ਆਪਾਂ ਆਪਣੀ ਜਾਣ ਦੀ ਤਿਆਰੀ ਕਰਾਂਗੇ, ਜਾਣੀ ਕਿ 23 ਤਰੀਕ ਨੂੰ ਮਿੱਤਰੋ ਆਪਾਂ ਪੱਕਾ ਜਾਵਾਂਗੇ। ਠੀਕ ਆ, ਓਕੇ ਬਾਏ, ਟਾਟਾ। ਸਾਰੇ ਭਰਾਵਾਂ ਦਾ ਧੰਨਵਾਦ ਦੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀ ਜਿਹੜੇ ਤੁਹਾਡੇ ਗਾਹਾਂ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਬਲੌਗ ਨੇ, ਉਹ ਤੁਹਾਨੂੰ ਫਿਰ ਆਪਣੇ ਚੈਨਲ ਤੇ ਦੇਖਣ ਨੂੰ ਮਿਲਣਗੇ। ਠੀਕ ਆ ਮਿੱਤਰੋ, ਧੰਨਵਾਦ, ਓਕੇ ਬਾਏ, ਟਾਟਾ ਸਾਰੇ ਭਰਾਵਾਂ ਨੂੰ। ਠੀਕ ਆ ਮਿੱਤਰੋ।